ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਚੈਨਲ Jot Dairy Farming ਦੇ ਵਿੱਚ। ਜਿਹੜੇ ਕਿਸਾਨ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਫੋਲੋ ਕਰ ਲਓ। YouTube ਤੇ ਜਿਹੜਾ ਪਹਿਲੀ ਵਾਰ ਵੀਡੀਓ ਦੇਖਦੇ ਨੇ ਭਰਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਪਿੰਡ ਘੜੈਲੀ ਬਾਈ ਪੀਤੇ ਦੇ ਘਰੋਂ ਬਣਾ ਰਹੇ ਹਾਂ। ਪੀਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਪਾਲਦਾ। ਤੀਜੇ ਸੂਏ ਬੂਰੀ ਮੱਝ, ਪੂਰੇ ਚੰਗੀ ਵਜਨ ਵਜੂਦ ਦੀ, ਚੰਗੇ ਦੁੱਧ ਵਾਲੀ ਮੱਝ ਵਿਕਾਊ ਆ। ਬਹੁਤ ਹੀ ਸੋਹਣੇ ਸੋਹਣੇ ਬੱਚੇ ਕੱਢਦੀ ਆ। ਤੇ ਆਹ ਚੈੱਕ ਕਰ ਲਓ, ਇਹ ਵੀ ਬਾਈ ਇਹਦੀ ਹੀ ਆ ਕੱਟੀ। ਬਾਕੀ ਤੋਰ ਕੇ ਦਿਖਾਉਣਾ ਇੱਕ ਬਾਈ, ਤੋਰ ਕੇ ਦਿਖਾ ਦੇ ਮਾੜਾ ਜਿਹਾ। ਬਾਕੀ ਫੁੱਲ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨੇ ਦਿਨ ਪਏ ਨੇ ਤੇ ਕਿੰਨਾ ਦੁੱਧ ਦਿੱਤਾ ਤੇ ਬਾਈ ਨੇ ਘਰੋਂ ਲੈਤੀ ਸੀ ਜਾਂ ਮੁੱਲ ਖਰੀਦੀ ਆ। ਬਹੁਤ ਹੀ ਸੋਹਣੀ ਚੰਗੇ ਵਜਨ ਵਾਲੀ, ਪੂਰਾ ਲੇਵਾ ਬਣਾਉਂਦੀ ਹੋਈ, ਬਹੁਤ ਸੋਹਣੀ ਬੂਰੀ ਮੱਝ, ਪਿਓਰ ਜਿਵੇਂ ਨੀਲੀ ਰਾਵੀ ਦੇ ਕਣ ਬਈ ਜਿਹੜੇ ਦਾਣੇ ਹੁੰਦੇ ਨੇ ਕਾਲੇ। ਬਸ ਬਈ ਮੋੜ ਲਾ, ਉਹ ਵੀ ਦਿਖਾਉਂਦੀ ਹੋਈ। ਬਹੁਤ ਸੋਹਣੀ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ। ਬਾਕੀ ਗੱਲਬਾਤ ਕਰਦੇ ਆ ਬਾਈ ਪੀਤੇ ਨਾਲ। ਬਹੁਤ ਸੋਹਣੀ ਮੱਝ, ਚਾਰੇ ਥਣ ਗੈਪ ਤੇ ਲੱਗੇ ਹੋਏ ਨੇ। ਲਓ ਜੀ, ਚਾਰੇ ਥਣ ਚੈੱਕ ਕਰ ਸਕਦੇ ਹੋ। ਹਾਂਜੀ ਬਾਈ ਪੀਤੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਇਹ ਪੀਤੇ ਬਾਈ ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਸੂਣਾ ਬਾਈ।
ਤੀਜੇ ਸੂਏ ਬਾਈ। ਇਹਨੇ ਬਾਈ ਕਿੰਨਾ ਦੁੱਧ ਦਿੱਤਾ ਆਪਣੇ ਕੋਲੇ?
ਦੁੱਧ ਬਾਈ ਸੇਵਾ ਤੇ ਕਿੰਨਾ ਮਰਜ਼ੀ ਕਰਾਂ, ਨਾਰਮਲ ਸੇਵਾ 13 ਲੀਟਰ ਦੁੱਧ ਕੱਢੀ।
13 ਕਿਲੋ। ਇਹ ਵੀ ਬਾਈ ਗੱਲ ਤੇਰੀ ਸਹੀ ਹੈ, ਜਿਹੜਾ ਤੂੰ ਝੂਠ ਨਹੀਂ ਬੋਲਦਾ। ਵਿੱਚ ਬੰਦੇ ਕਹਿੰਦੇ ਬਾਈ 16 17 ਹਨਾ, ਉਹ ਗੱਲ ਸਹੀ ਹੈ।
ਨਾ, 13।
ਜਿਵੇਂ 13 ਕਿਲੋ ਬਾਈ ਦੇ ਦੱਸਣ ਮੁਤਾਬਕ ਦੁੱਧ ਦਿੱਤਾ। ਇੱਕ ਆਪਣਾ ਨਾਮ ਤੇ ਐਡਰੈਸ ਬੋਲ ਦੇ ਬਾਈ।
ਨਾਮ ਬਾਈ ਗੁਰਪ੍ਰੀਤ ਆ, ਪਿੰਡ ਘੜੈਲੀ।
ਨਾਮ ਗੁਰਪ੍ਰੀਤ, ਪਿੰਡ ਘੜੈਲੀ, ਪੀਤੇ ਦੇ ਨਾਂ ਨਾਲ ਜਾਣਦੇ ਨੇ।
ਤੇ ਹਾਂ ਬਾਈ।
ਠੀਕ ਆ ਬਾਈ, ਤੇ ਜ਼ਿਲ੍ਹਾ ਆਪਣਾ?
ਜ਼ਿਲ੍ਹਾ ਬਠਿੰਡਾ।
ਤਹਿਸੀਲ?
ਤਹਿਸੀਲ ਹੈਗੀ ਮੌੜ।
ਮੌੜ। ਤੇ ਇੱਕ ਬਾਈ ਪੀਤੇ ਆਪਣਾ ਨੰਬਰ ਬੋਲ ਦੇ।
ਨੰਬਰ 94645।
94645 ਬਾਈ।
90440।
90440। ਬਹੁਤ ਹੀ ਚੰਗੀ ਮੱਝ ਵਿਕਾਊ ਬਾਈ ਕੋਲ। ਜਿਸ ਵੀ ਕਿਸਾਨ ਭਰਾ ਨੂੰ ਪਸ਼ੂ ਦੀ ਜ਼ਰੂਰਤ ਆ, ਬਹੁਤ ਚੰਗੀ ਨੀਲੀ ਰਾਵੀ ਚੰਗੇ ਪ੍ਰਕਾਰ ਦੇ ਨਸਲ ਦੇ ਸੀਮਨ ਤਿਆਰ ਕਰ ਸਕਦਾ ਇਹਦੇ ਭਰ ਕੇ। ਦੇਖੋ ਕੱਟੀ ਦੇਖੋ ਬਾਈ, ਇਹ ਵੀ ਇਸ ਮੱਝ ਦੀ ਆ। ਬਹੁਤ ਚੰਗੇ ਚੰਗੇ ਬੱਚੇ ਪਾਲਦਾ ਪੀਤਾ ਬਾਈ।
ਝੋਟੀ ਪਾਲੀ ਆ, ਪਤਾ ਵੀ ਘਰ ਜਾਂ ਘਰੂ ਆ ਯਾਰ।
ਘਰੋਂ ਝੋਟੀ ਪਾਲੀ ਆ ਬਾਈ ਦੇ ਦੱਸਣ ਮੁਤਾਬਕ, ਕੋਈ ਵਪਾਰ ਦਾ ਕੰਮ ਨਹੀਂ। ਧੰਨਵਾਦ, ਸਤਿ ਸ਼੍ਰੀ ਅਕਾਲ।